ਆਇਆ ਬਹੁਤ।
ਜਾਣਾ ਵੰਡਰਲੈਂਡ ਆ ਤੇ ਮੈਨੂੰ ਨਹੀਂ ਲੱਗਦਾ ਇਹੋ ਜੀ। ਦੇਖੋ ਜੀ ਬਾਰਿਸ਼, ਇਹ ਆਹ ਦੇਖੋ ਜੀ ਇੱਧਰ ਪਾਣੀ ਦੇ ਛਿੱਟੇ। ਗਈ ਆ ਟ੍ਰਿਪ ਤੇ, ਮੀਂਹ ਬਹੁਤ ਤੇਜ਼ ਸੀ, ਟ੍ਰਿਪ ਹੋ ਗਈ CANCEL.
ਗਲਾ ਮਲ ਹੋ ਰਿਹਾ ਆ ਵੀ ਅੱਜ।
ਪਰ ਜ਼ੋਰ ਜ਼ੋਰ ਦੀ ਨਾ ਮਲਿਓ, ਆਰਾਮ ਨਾਲ ਹੌਲੀ ਹੌਲੀ ਮਲਣਾ। ਮੇਰੇ ਮੈਨੂੰ ਕਾਫੀ ਫਰਕ ਪੈ ਗਿਆ ਆਵਾਜ਼ ਨੂੰ।
ਹਾਂ, ਕੀ ਹੋਇਆ, ਭਿੱਜ ਗਿਆ?
ਤੇ ਭਰਾਵਾ ਰੋਲਾ ਨਾ ਪਾ, ਤੇਰੀ ਕਿਸੇ ਨੇ ਨਹੀਂ ਸੁਣਨੀ। ਇਹਨੂੰ ਪਹਿਲਾਂ ਭੁੰਨਾਂਗੇ ਪਿਆਜ਼ ਨੂੰ, ਇੱਥੇ ਗ੍ਰਾਈਂਡ ਕਰਕੇ ਨਹੀਂ ਲਾਣਾ। ਤੂੰ ਕਹਿੰਦੀ ਗ੍ਰਾਈਂਡ ਕਰਕੇ ਨਹੀਂ ਲਾਉਣਾ ਹੈਗਾ ਤੜਕਾ। ਯਾਰ ਇਹ ਤਾਂ ਸੌ ਗ੍ਰਾਮ ਆ, ਨਹੀਂ ਸੌ ਪਰਸੈਂਟ ਆ ਯਾਰ, ਦੋ ਸੌ ਗ੍ਰਾਮ ਆ, ਸੌਰੀ।
ਦੋ ਸੌ ਗ੍ਰਾਮ।
ਉਧਰ ਨਿਊਟਰੀ ਵੀ ਹੋ ਜਵੇ, ਉਹਨੂੰ ਰੋਸਟ ਕਰਨਾ ਹਾਲੇ।
ਚਲੋ ਕਰ ਲਓ ਗ੍ਰੈਂਡ। ਸਾਨੂੰ ਤਾਂ ਕਰਦੇ ਰਹਿੰਦੇ, ਹੁਣ ਤੁਸੀਂ ਨਿਊਟਰੀ ਨੂੰ ਵੀ ਕਰਨਾ ਹੈ।
ਓਹੋ,
ਮਾਸੀ ਕਿਸੇ ਨੂੰ ਨਹੀਂ ਛੱਡਦੇ।
ਏਦਾਂ ਬਣਾ ਕੇ ਦੇਖੋ, ਨਿਊਟਰੀ ਬਹੁਤ ਸਵਾਦ ਬਣਦੀ ਹੈ। ਇਹਦੇ ਵਿੱਚ ਮੈਂ ਆਲੂ ਪਾਏ ਆ।
ਲੋ ਜੀ, ਪੱਲੂ ਆ ਗਈ ਹੈ ਜੀ, ਟ੍ਰਿਪ CANCEL ਹੋ ਗਈ।
ਮੰਡੇ ਚੱਲ ਕੋਈ ਗੱਲ ਨਹੀਂ, ਮੰਡੇ ਨੂੰ ਸਹੀ।
ਯਾਰ ਉਹ ਮਿਰਚਾਂ ਹੋਰ ਸੀਗੀਆਂ, ਮਾਸੀ ਕਹਿੰਦੇ ਹੁਣ ਬਣਾਉਂਦੇ ਆ ਰੋਟੀ ਤੇ ਖਾਂਦੇ ਆ, ਕਿਉਂਕਿ ਮਾਸੀ ਸਾਡੇ ਹੈਗੇ ਆ ਸੁਪਰ ਫਾਸਟ। ਇਹਨੂੰ ਇਸ
ਆ ਜਿਹੜੀ ਆ ਜਿਹੜੀ ਆ ਜਿਹੜੀ ਸੜੀ ਰੋਟੀ ਬਲੌਗਰ ਇਹਨੂੰ ਰੜੀ ਹੋਈ ਪੱਕਾ ਬੰਦ ਹੋ ਗਿਆ।
ਧੂਆਂ ਬਹੁਤ ਹੋਇਆ ਆ ਕਿਉਂਕਿ ਬੱਤੀ ਚਲ ਗਈ ਆ, ਬਾਹਰਲਾ ਐਡਜਸਟ ਫੈਨ ਚੱਲਿਆ ਨਹੀਂ, ਇਸ ਕਰਕੇ
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲੋ। ਚਲੋ ਜੀ, ਮਿਲਦੇ ਆ ਫਿਰ ਕੱਲ ਇੱਕ ਨਵੇਂ ਬਲੌਗ 'ਚ।
ਧੂਆਂ ਧੂਆਂ ਜਿਹਾ ਹੋਇਆ ਹੋਇਆ। ਹਾਂਜੀ, ਲਓ ਜੀ, ਆਪਾਂ ਆ ਗਏ ਜੀ ਤੁਹਾਡੇ ਨਾਲ ਫੇਰ ਇੱਕ ਵਧੀਆ ਜਿਹਾ ਨਵਾਂ ਬਲੌਗ ਲੈ ਕੇ। ਦੇਖੋ ਜੀ, ਗੱਡੀ ਅਸੀਂ ਕਰ ਲਈ ਆ ਬਿਲਕੁਲ ਸਲੋ ਕਿਉਂਕਿ ਬਾਰਿਸ਼ ਬਹੁਤ ਹੋ ਰਹੀ ਆ, ਇੰਨਾ ਪਾਣੀ ਸੜਕਾਂ ਦੇ ਉੱਤੇ, ਮੈਂ ਕਹਿੰਦਾ ਪੁੱਛੋ ਕੁਝ ਨਾ ਜੀ।
ਇੰਨਾ ਪਾਣੀ ਖੜਾ ਆ ਸੜਕਾਂ ਦੇ ਉੱਤੇ।
ਪੂਰੀ ਸੀ ਬਹੁਤ ਹੀ।
ਤੇ ਚਲੋ ਕਰਦੇ ਆ ਜੀ ਆਪਾਂ ਆਪਣੇ ਬਲੌਗ ਦੀ ਸ਼ੁਰੂਆਤ। ਚਲੋ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਅੱਜ ਮੀਂਹ ਬਹੁਤ ਪੈ ਰਿਹਾ, ਪੱਲੂਣਾ ਦਾ ਜਾਣਾ ਸੀ ਟ੍ਰਿਪ।
ਪਲਕ ਨੂੰ ਛੱਡਣ ਜਾ ਰਹੇ ਆ ਜੀ ਸਕੂਲ ਕਿਉਂਕਿ ਅੱਜ ਹੈਗੀ ਇਹਨਾਂ ਦੀ ਟ੍ਰਿਪ ਤੇ ਜਾਣਾ ਵੰਡਰਲੈਂਡ ਆ ਤੇ ਮੈਨੂੰ ਨਹੀਂ ਲੱਗਦਾ ਇਹੋ ਜੀ ਮੀਂਹ ਦੇ ਵਿੱਚ, ਬਾਰਿਸ਼ ਦੇ ਵਿੱਚ ਵੰਡਰਲੈਂਡ ਜਾਣ ਦਾ ਕੋਈ ਫਾਇਦਾ ਹੋਣਾ।
ਮੀਂਹ ਰਾਤ ਦਾ ਲੱਗਾ ਆ ਬਹੁਤ, ਬਾਰਿਸ਼ ਵਿੱਚ ਜਾਊਗਾ। ਪਰ ਮੈਸੇਜ ਕੋਈ ਸਕੂਲੋਂ ਹਲੇ ਆਇਆ ਨਹੀਂ ਬਹੁਤ।
ਤੇ ਚਲੋ ਅੱਗੇ ਰਸ਼ ਆ ਥੋੜਾ ਜਿਹਾ, ਬੰਦ ਕਰਕੇ ਦੁਬਾਰਾ ਔਨ ਕਰਦਾ ਕੈਮਰਾ ਫਿਰ ਮੈਂ। ਜੀ ਦੇਖੋ ਜੀ ਬਾਰਿਸ਼, ਇਹ ਆਹ ਦੇਖੋ ਜੀ ਇੱਧਰ ਪਾਣੀ ਦੇ ਛਿੱਟੇ। ਮੈਂ ਕਹਿੰਦਾ ਇੰਨਾ ਕੁ ਮੀਂਹ ਅੱਜ ਸਵੇਰ ਦਾ ਲੱਗਾ ਕਿ ਪੁੱਛੋ ਕੁਝ ਨਾ ਜੀ। ਤੇ ਚਲੋ ਪਹੁੰਚ ਗਏ ਸਕੂਲ।
ਇਹ ਨਾ ਚਾਰ ਕੁ ਵਜੇ ਸਟਾਰਟ ਹੋਇਆ ਹੈ ਬਹੁਤ ਜ਼ਿਆਦਾ ਮੀਂਹ।
ਹਾਂ ਹਾਂ ਹਾਂ,
ਸਾ ਚਾਰ ਵਜੇ ਨਹੀਂ ਸਟਾਰਟ ਹੋਇਆ ਇਹ, ਸਾਢੇ ਤਿੰਨ ਸਟਾਰਟ ਹੋਇਆ। ਦਾਦੀ ਨੇ ਮੈਨੂੰ ਕਿਹਾ ਬਾਹਰ ਬਹੁਤ ਮੀਂਹ ਪੈਂਦਾ ਆ। ਮੈਂ ਫੋਨ ਟਾਈਮ ਤੇ ਸਾਢੇ ਤਿੰਨ ਵਜੇ ਸੀ ਉਦੋਂ ਦਾ।
ਮੈਂ ਚਾਰ ਵਜੇ ਉੱਠੀ ਆ, ਉਦੋਂ ਉਦੋਂ ਪੈਂਦਾ ਪਿਆ ਸੀ।
ਓਕੇ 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 ਓਕੇ। ਚਲੋ
ਮੈਨੂੰ ਮੇਰੇ ਹਿਸਾਬ ਨਾਲ ਮੈਨੂੰ ਲੱਗਾ ਕਿ ਚਾਰ ਕੁ ਵਜੇ ਸਟਾਰਟ ਹੋਇਆ ਮੀਂਹ।
ਚਲੋ ਹੁਣ ਮਿਲਦੇ ਆ ਜੀ ਬਾਅਦ ਚੋਂ, ਗੱਡੀ ਚਲਾ ਲਈਏ ਤੇ ਮੀਂਹ ਬਹੁਤ ਤੇਜ਼ ਆ ਜੀ। ਓਕੇ ਜੀ। ਲੋ ਜੀ, ਟਾਈਮ ਹੋ ਚੱਲਾ ਜੀ ਸਾਢੇ ਦਸ ਤੇ ਆਪਾਂ ਹੁਣ ਲੱਗਿਆ ਜੀ ਨਾਸ਼ਤਾ ਪਾਣੀ ਕਰਨ। ਜਿੱਦਾਂ ਕਿ ਤੁਹਾਨੂੰ ਸਵੇਰੇ ਦਿਖਾਇਆ ਸੀਗਾ ਵੀ ਪਲਕ ਗਈ ਆ ਟ੍ਰਿਪ ਤੇ, ਮੀਂਹ ਬਹੁਤ ਤੇਜ਼ ਸੀ, ਟ੍ਰਿਪ ਹੋ ਗਈ CANCEL, ਸਕੂਲ ਦੀ ਟ੍ਰਿਪ ਹੋ ਗਈ ਕੈਂਸਲ।
CANCEL.
ਤੇ ਚਲੋ ਮੰਡੇ ਨੂੰ ਜਾਏਗੀ ਟ੍ਰਿਪ ਦੁਬਾਰਾ।
ਹੁਣ ਜਾਣੀ ਆ ਮੰਡੇ,
ਤੇ ਹੁਣ ਆਪਾਂ ਕਰਦੇ ਹਾਂ ਜੀ ਆਪਣਾ ਨਾਸ਼ਤਾ ਪਾਣੀ ਤੇ ਬਲੌਗ ਆਪਾਂ ਸਵੇਰੇ ਸ਼ੁਰੂ ਕਰ ਹੀ ਦਿੱਤਾ ਸੀ।
ਢਾਈ ਵਜੇ ਛੁੱਟੀ ਹੋ ਜਾਣੀ ਆ ਉਹਨੂੰ ਹੁਣ।
ਛੁੱਟੀ ਦਾ ਉਹੀ ਟਾਈਮ ਹੁਣ, ਤੇ ਮੀਂਹ ਹਜੇ ਤੱਕ ਪਈ ਜਾਂਦਾ ਬਾਹਰ।
ਹੋਰ ਮੀਂਹ ਪਈ ਜਾਂਦਾ ਆ, ਪਾਣੀ ਬਹੁਤ ਖੜਾ ਆ ਬਈ,
ਹਾਂ ਚਲੋ ਠੀਕ ਹੈ ਜੀ, ਬਹੁਤ ਪਾਣੀ ਹੈ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਗੱਡੀ ਜਾਣਾ ਪੈਣਾ ਨਾ ਮੈਨੂੰ ਲੱਗਦਾ।
ਗੱਡੀ 'ਚ ਗੱਡੀ 'ਚ ਜਾਣਾ ਪੈਣਾ, ਬਾਕੀ ਦੇਖਦੇ ਆ ਇੱਕ ਵਜੇ ਤੱਕ, ਢਾਈ ਵਜੇ ਤੱਕ ਜੇ ਉੱਚਾ ਹੋਦਾ
ਨਹੀਂ ਬੋਲਦੇ, ਪਰ ਪਾਣੀ ਬਹੁਤ ਖੜਾ ਆ।
ਦੇਖਦੇ ਆ ਨਾ, ਇੱਕ ਦੋ ਵਜੇ ਤੱਕ ਕੀ ਮਾਹੌਲ ਦਾ ਕਿੱਦਾਂ ਦਾ ਬਣਦਾ, ਉਸ ਹਿਸਾਬ ਨਾਲ ਦੇਖਾਂਗੇ ਨਾ। ਤੇ ਚਲੋ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਪਾਣੀ ਕਰਕੇ।
ਜੀ ਇੱਧਰ ਟਾਈਮ ਦੇਖ ਸਕਦੇ ਆ, ਪੌਣੇ ਬਾਰਾਂ ਹੋ ਗਏ ਆ ਤੇ ਇੱਧਰ ਮਾਸੀ ਨੇ ਰੱਖ ਦਿੱਤੇ ਆ ਆਲੂ ਉਬਲਨੇ, ਕਹਿੰਦੇ ਕਿ ਸਬਜ਼ੀ 'ਚ ਆਲੂ ਉਬਾਲ ਕੇ ਪਾਣੇ ਆ ਅੱਜ। ਤੇ ਇੱਧਰ ਗਲਾ ਮਾਲ ਗਲਾ ਮਾਲ ਹੋ ਰਿਹਾ ਆ ਵੀ ਅੱਜ।
ਪਰ ਜ਼ੋਰ ਜ਼ੋਰ ਤੇ ਨਾ ਮਲਿਓ, ਆਰਾਮ ਨਾਲ ਹੌਲੀ ਹੌਲੀ ਮਲਣਾ। ਮੇਰੇ ਮੈਨੂੰ ਕਾਫੀ ਫਰਕ ਪੈ ਗਿਆ ਆਵਾਜ਼ ਨੂੰ।
ਹਾਂ, ਜ਼ਿਆਦਾ ਜ਼ੋਰ ਤੇ ਨਹੀਂ, ਹੌਲੀ ਹੌਲੀ ਆਰਾਮ ਨਾਲ। ਉਹ ਦੋ ਤਿੰਨ ਦਿਨ ਹੋ ਗਏ ਮਲਦੇ ਆ, ਹੁਣ ਠੀਕ ਹੋ ਗਈ ਆਵਾਜ਼।
ਮਗਰੋਂ ਚੂਰੀ ਖਾਧੀ ਪਾ ਕੇ। ਮਗਰੋਂ ਨਾ ਘਿਓ ਵਾਲੀ ਚੂਰੀ ਖਾਣੀ ਚਾਹੀਦੀ ਆ, ਲੂਣ ਪਾ ਕੇ ਨਾ ਇੰਨੀ ਕੁ ਚੂਰੀ ਕੁੱਟ ਕੇ ਉਹ ਖਾਓ, ਉਹਦੇ ਨਾਲ ਨਰਮ ਰਹਿੰਦਾ ਅੰਦਰੋਂ ਗਲਾ।
ਹੂੰ
ਮੈਂ ਨਹੀਂ ਪਰ ਖਾਣੀ, ਮੈਂ ਤਾਂ ਹੁਣ ਰੋਟੀ ਖਾ ਕੇ ਹਟੀ।
ਠੀਕ ਆ,
ਉਹਦੇ ਨਾਲ ਬਹੁਤ ਛੇਤੀ ਫਰਕ ਪੈਂਦਾ ਆ।
ਠੀਕ ਹੈ, ਠੀਕ ਹੈ।
ਆ ਇਹ ਵੀ ਇੱਕ ਨੁਕਤਾ ਆ, ਇਹਦੇ ਨਾਲ ਮੈਨੂੰ ਫਰਕ ਪਿਆ। ਮੈਨੂੰ ਦਵਾਈਆਂ ਨਾਲ ਕੋਈ ਫਰਕ ਨਹੀਂ ਸੀ ਪੈਂਦਾ ਹੈਗਾ। ਆਵਾਜ਼ ਮੇਰੀ ਮਹੀਨਾ ਹੋ ਗਿਆ ਸੀ।
ਹੂੰ ਆਵਾਜ਼ ਬੈਠੀ ਸੀ।
ਆ ਮੰਮੀ ਨੇ ਦੋ ਤਿੰਨ ਦਿਨ ਹੋ ਗਏ ਹਲਕਾ ਹਲਕਾ ਮਲਦੇ ਆ ਨਾ, ਪਰ ਦੇਸੀ ਘਿਓ ਨਾਲ ਮਲੀਦਾ। ਮੈਨੂੰ ਦੇਸੀ ਘਿਓ ਦੀ ਸਮੈਲ ਨਹੀਂ ਚੰਗੀ ਲੱਗਦੀ, ਸਰੋਂ ਦਾ ਤੇਲ ਨਾਲ ਮਲਦੇ ਆ।
ਠੀਕ ਆ। ਤੇ ਹਾਂ,
ਇੱਦਾਂ ਮਲਣ ਦੇ ਨਾਲ ਨਾ। ਮੀਂਹ ਦਿਖਾਓ ਮੌਸਮ ਕਿੱਦਾਂ ਦਾ ਹੈ, ਹੈ ਨੀ ਘਟ ਗਈਆਂ ਨਾ ਮੰਮੀ, ਹੁਣ ਇੱਥੇ ਕੁ ਪੈ ਜਾਂਦੀਆਂ।
ਤੇ ਚਲੋ ਮੰਨ ਲਓ, ਫਿਰ ਦਿਖਾਉਂਦੇ ਆ।
ਹਾਂ, ਆਹ ਦੇਖੋ ਹੌਲੀ ਹੌਲੀ ਬਸ।
ਲੋ ਜੀ, ਅੱਜ ਲੱਗਾ ਹੋਇਆ ਸਵੇਰ ਦਾ ਮੀਂਹ। ਓਏ ਕੀ ਹੋਇਆ, ਭਿੱਜ ਗਿਆ? ਹਾਂਜੀ, ਆ ਦੇਖੋ ਇੱਧਰ ਮੀਂਹ ਪੈਣ ਡਿਆ, ਵਿਚਾਰਾ ਗਿੱਲਾ ਹੋ ਗਿਆ ਮੈਨੂੰ ਲੱਗਦਾ ਮੀਂਹ 'ਚ। ਤੇ ਚਲੋ ਫਿਰ ਮਿਲਦੇ ਆ। ਉਹ ਦੇਖੋ ਇੱਧਰ ਪਾਣੀ ਕਿੰਨਾ ਖੜਿਆ ਆ, ਹਾਲੇ ਤੱਕ ਮੀਂਹ ਪੈਂਦਾ ਪਿਆ ਆ।
ਹਾਂਜੀ, ਟੋਕਰੀ ਪਾ ਟੋਕਰੀ ਵਿੱਚ ਪਾ ਦਿੱਤੇ ਆ ਕੱਪੜੇ ਤੇ ਕੱਪੜੇ ਪਾਏ ਗਏ ਸੁੱਕਣੇ। ਤੇ ਮੰਮੀ ਇੱਧਰ ਬੈਠੇ। ਮੰਮੀ ਹਾਂਜੀ, ਕਿੱਦਾਂ ਅੱਜ ਢਿੱਡ ਨੂੰ ਫਰਕ ਹੈਗਾ? ਅੰਨਾ ਦਵਾਈ ਲਿਆਣੀ ਨਾ ਦੁਬਾਰਾ। ਮੀਂਹ ਮੀਂਹ ਰਾਤ ਦਾ ਇੰਨਾ ਪਈ ਜਾਂਦਾ ਆ ਨਾ। ਪੱਲੂ ਹੁਣਾਂ ਵੀ ਵਿਚਾਰੇ ਗਏ ਨਹੀਂ ਅੱਜ। ਇੱਧਰ ਮੈਡਮ ਜੀ ਆ ਬੈਠੀ ਆ ਕਿਚਨ ਦਾ ਕੰਮ ਕਰਕੇ, ਤੇ ਮੈਂ ਆਲੂ ਰੱਖੇ ਸੀ, ਤੀਸਰੀ ਸੀਟੀ ਵੱਜ ਗਈ ਆ, ਕੁੱਕਰ ਕਰ ਦਿੰਨੇ ਬੰਦ। ਭਰਾਵਾ ਰੋਲਾ ਨਾ ਪਾ, ਤੇਰੀ ਕਿਸੇ ਨੇ ਨਹੀਂ ਸੁਣਨੀ। ਚੱਲ ਬੰਦ ਹੋ। ਸਫਾਈਆਂ ਹਲੇ ਸਾਡੇ ਹੋਈਆਂ ਨਹੀਂ ਹੈਗੀਆਂ ਕਿਉਂਕਿ ਆਂਟੀ ਸਾਡੀ ਆਈ ਨਹੀਂ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਪਾਈਏ ਕੱਪੜੇ ਸੁੱਕਣੇ, ਠੀਕ ਆ, ਤੇ ਨਾਲੇ ਦੇਖਦੇ ਕੋਠੇ ਦਾ ਮੌਸਮ ਕਿੱਦਾਂ ਦਾ ਹੈ। ਚਲੋ ਜੀ, ਮਿਲਦੇ ਆ ਜੀ ਦੁਬਾਰਾ ਫਿਰ। ਹਾਂਜੀ, ਬਾਹਰਲਾ ਮੌਸਮ ਚੈੱਕ ਕਰ ਸਕਦੇ ਆ ਜੀ, ਦੇਖ ਸਕਦੇ ਆ ਜੀ ਕਿੰਨਾ ਵਧੀਆ ਮੌਸਮ ਆ। ਪਾਣੀ ਵੀ ਖੜਾ ਆ ਇੱਥੇ, ਵਾਈਪਰ ਫੇਰਦੇ ਆ। ਹਸਪੀਟਲ ਵੀ ਪਾਣੀ ਖੜਾ ਆ, ਦੇਖੋ ਜੀ। ਹੂੰ ਸਾਰੇ ਗਮਲੇ ਭਰ ਗਏ ਆ। ਮੌਸਮ ਬਹੁਤ ਸੋਹਣਾ ਆ। ਮੀਂਹ ਇੰਨਾ ਲੱਗਾ ਆ ਰਾਤ ਦਾ ਕਿ ਪੁੱਛੋ ਕੁਛ ਨਾ। ਅਰੇ ਕਿੱਦਾਂ ਪਾਣੀ ਇੱਥੇ ਖੜਾ ਆ।
ਹੋਰ ਕੀ। ਆਹ ਦੇ ਬਿੱਲੀ ਫੇਰ ਰੌਲਾ ਪਾਉਣ ਡਈ ਆ।
ਯਾਰ ਵਿਚਾਰੀ ਨੂੰ ਭੁੱਖ ਲੱਗੀ ਆ ਮੈਨੂੰ ਲੱਗਦਾ।
ਇੱਥੇ ਕਿਤੇ ਆ, ਪਤਾ ਨਹੀਂ ਕਿੱਥੇ ਆ, ਪਤਾ ਵੀ ਹੋਵੇ।
ਚਲੋ ਸਿਖਾ ਲੈਂਦੇ।
ਚਲੋ ਪਾ ਲਈਏ ਕੱਪੜੇ ਸੁੱਕਣੇ ਜੀ।
ਜਿੱਧਰ ਕੱਪੜੇ ਵਗੈਰਾ ਸੁੱਕਣੇ ਪਾ ਦਿੱਤੇ ਆ ਤੇ ਇੱਧਰ ਮਾਸੀ ਦਾ ਆਉਂਦਾ ਪਿਆ ਥੱਲੇ ਫੋਨ
ਪਤਾ ਸਾਨੂੰ।
ਲੱਗੇ ਖੋਲਣ। ਚਲੋ ਖੋਲਦੀ ਹੈ ਵਲੌਗ ਤੇ ਫਿਰ ਮਿਲਦੇ ਆ।
ਲਓ ਜੀ, ਹੁਣ ਲੰਬਾ ਪਿਆਜ਼ ਕੱਟ ਲਿਆ ਇਦਾਂ। ਇਹਨੂੰ ਪਹਿਲਾਂ ਭੁੰਨਾਂਗੇ ਪਿਆਜ਼ ਨੂੰ। ਇੱਥੇ ਗ੍ਰਾਈਂਡ ਕਰਕੇ ਨਹੀਂ ਲਾਣਾ, ਤੂੰ ਕਹਿੰਦੀ ਗ੍ਰਾਈਂਡ ਕਰਕੇ ਨਹੀਂ ਲਾਉਣਾ ਹੈਗਾ ਤੜਕਾ। ਮੈਂ ਕਿਹਾ ਚੱਲ ਇੱਦਾਂ ਲਾ ਲੈਂਦੇ ਹਾਂ।
ਇੱਦਾਂ ਸਵਾਦ ਲੱਗਦੀ ਸਬਜ਼ੀ, ਇੱਦਾਂ ਦਾ ਟੇਸਟ ਬਦਲ ਜਾਂਦਾ ਸਬਜ਼ੀ ਦਾ, you know ਇਹਦਾ ਥੋੜਾ ਟੇਸਟ ਬਦਲ ਜਾਂਦਾ ਸਬਜ਼ੀ ਦਾ।
ਓਏ ਹੈਂ ਹੋਰ ਕੀ।
ਤੇ ਇੱਧਰ ਨਿਊਟਰੀ ਵੀ ਰੱਖ ਦਿੱਤੀ ਆ ਬੋਇਲ
ਇਹਨੂੰ ਹਲਕਾ ਜਿਹਾ ਪਿਆਜ਼ ਨੂੰ ਕਰਕੇ ਇੱਧਰ ਨਿਊਟਰੀ ਰੱਖਤੀ ਆ ਮੈਂ ਥੋੜੀ। ਇਹ ਨਿਊਟਰੀ ਹੈਗੀ ਆ ਯਾਰ, ਇਹ ਤਾਂ ਸੌ ਗ੍ਰਾਮ ਆ, ਨਹੀਂ ਸੌ ਪਰਸੈਂਟ ਆ ਯਾਰ, ਦੋ ਸੌ ਗ੍ਰਾਮ ਆ, ਸੌਰੀ, ਇਹ ਦੋ ਸੌ ਗ੍ਰਾਮ ਆ।
ਦੋ ਸੌ ਗ੍ਰਾਮ।
ਇੰਨੀ ਕੁ ਰੱਖ ਲਈ, ਅੱਗੇ ਵੀ ਥੋੜੀ ਜਿਹੀ ਰੱਖ ਲਈ ਸੀ, ਥੋੜੀ ਜਿਹੀ ਬਣਾਈ ਆ।
ਠੀਕ ਆ।
ਤੇ ਆਲੂ ਪਾਵਾਂਗੇ ਉਬਾਲ ਕੇ। ਪਹਿਲਾਂ ਹਲਕਾ ਜਿਹਾ ਪਿਆਜ਼ ਕਰ ਲਾਂਗੇ, ਉਸ ਤੋਂ ਬਾਅਦ ਇਹਦੇ ਵਿੱਚ ਲਸਣ, ਅਦਰਕ, ਟਮਾਟਰ ਗ੍ਰਾਈਂਡ ਕੀਤਾ ਆ ਵਿੱਚ।
ਲਸਣ ਵਿੱਚ ਕਰ ਲਿਆ?
ਆਹ ਲਸਣ ਤੂੰ ਪਾਇਆ ਨਹੀਂ?
ਨਹੀਂ
ਨਹੀਂ ਪਾਇਆ ਲਸਣ? ਲਓ ਜੀ, ਲਸਣ ਪਾ ਲੈਂਦੇ ਹਾਂ। ਫਿਰ ਇਹਨੂੰ ਲਵਾ ਲੈਣੀ ਆ ਦੋ ਤਿੰਨ ਸੀਟੀਆਂ, ਉਹਦੇ ਨਾਲ ਸਾਰਾ ਤੜਕਾ ਹੋ ਜਾਣਾ ਹੈ।
ਮੈਨੂੰ ਪਤਾ ਨਹੀਂ। ਹਾਂ, ਅਮਰੂਦ ਆਹੀ ਰਹਿ ਗਏ ਦੋ।
ਦੋ ਖਰਾਬ ਨਿਕਲੇ ਵਿੱਚ ਦੋ।
ਅੱਛਾ ਠੀਕ ਆ, ਤੇ ਚਲੋ ਕਰ ਲਓ ਗ੍ਰੈਂਡ।
ਹੂੰ ਉਧਰ ਨਿਊਟਰੀ ਵੀ ਹੋ ਜਵੇ, ਉਹਨੂੰ ਰੋਸਟ ਕਰਨਾ ਹਾਲੇ।
ਸਾਨੂੰ ਤਾਂ ਕਰਦੇ ਰਹਿੰਦੇ, ਹੁਣ ਤੁਸੀਂ ਨਿਊਟਰੀ ਨੂੰ ਵੀ ਕਰਨਾ ਹੈ।
ਓਹੋ, ਸਭ ਰੋਸਟ ਹੋ ਗਏ
ਮਾਸੀ ਕਿਸੇ ਨੂੰ ਨਹੀਂ ਛੱਡਦੇ,
ਹੈ।
ਮਾਸੀ ਕਿਸੇ ਨੂੰ ਨਹੀਂ ਛੱਡਦੇ, ਸਾਰਿਆਂ ਨੂੰ ਰੋਸਟ ਕਰ ਦਿੰਦੇ। ਹੂੰ
ਹੋ ਜੀ, ਹੋ ਜਵੇ। ਉਧਰ ਨਿਊਟਰੀ ਵੀ
ਚਲੋ ਫਿਰ ਮਿਲਦੇ ਹਾਂ। ਹੋ ਗਈ ਹੈ ਕਿ ਹੁੰਦੀ ਪਈ ਹੈ?
ਤਕਰੀਬਨ ਫੁੱਲ ਹੀ ਗਈ ਆ, ਥੋੜੀ ਜਿਹੀ ਹੋਰ ਰਹਿਣ ਦੇਣੀ ਆ। ਉਸ ਤੋਂ ਬਾਅਦ ਇਹਨੂੰ ਪਾਣੀ ਚੋਂ ਕੱਢ ਦੇਣਾ ਹੈ, ਗਰਮ ਪਾਣੀ।
ਠੀਕ, ਫਿਰ ਲਾਵਾਂਗੇ ਤੜਕਾ ਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਆ। ਠੀਕ ਆ, ਇੱਧਰ ਪਿਆਜ਼ ਹੋ ਜਾਵੇ ਥੋੜਾ ਜਿਹਾ ਬਰਾਊਨ।
ਇੱਧਰ ਰੱਖਤੀ ਕੜਾਈ, ਹੁਣ ਨਿਊਟਰੀ ਕੱਢ ਲਈ ਆ, ਇਹਨੂੰ ਕਰਾਂਗੇ ਰੋਸਟ। ਆਲੂ ਉਬਲ ਗਏ ਆ ਤੇ ਇੰਨੇ ਕ ਇੰਨੇ ਕ ਕਰਕੇ ਪਿਆਜ਼ ਪਿਆਜ਼ ਤੇ ਜੀਰਾ ਪਾਇਆ। ਹੁਣ ਇਹਦੇ ਵਿੱਚ ਪਾਵਾਂਗੇ ਟਮਾਟਰ, ਟਮਾਟਰ, ਹਰੀਆਂ ਮਿਰਚਾਂ, ਲਸਣ ਤੇ ਅਦਰਕ, ਨਮਕ, ਹਲਦੀ, ਲੂਣ ਮਿਰਚ ਸਾਰਾ ਕੁਝ ਪਾਵਾਂਗੇ। ਦੇਗੀ ਮਿਰਚ ਮਾੜੀ ਜਿਹੀ ਪਾਈ ਆ ਮੈਂ। ਇਹਦੇ 'ਚ ਪਾਵਾਂਗੇ ਹਲਦੀ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹਲਦੀ ਜਿੰਨੀ ਕੁ ਪਾਉਂਦੇ ਆ। ਇਹਦੇ 'ਚ ਪਾਉਂਦੇ ਆ ਨਮਕ। ਹਰੀਆਂ ਮਿਰਚਾਂ ਪਹਿਲਾਂ ਪਾਈਆਂ ਹੀ ਹੋਈਆਂ ਆ। ਇਹਨੂੰ ਲਵਾਵਾਂਗੇ ਥੋੜਾ ਜਿਹਾ ਪਾਣੀ ਪਾ ਕੇ ਸੀਟੀ, ਐ ਚੰਗੀ ਤਰ੍ਹਾਂ ਇਹ ਘੁਲ ਜੂਗਾ। ਲਓ ਜੀ, ਐ ਸੀਟੀਆਂ ਲੱਗ ਜੂਗੀਆਂ ਤਿੰਨ ਚਾਰ। ਠੀਕ ਆ, ਥੋੜੀ ਜਿਹੀ ਹਲਦੀ ਘੱਟ ਲੱਗਦੀ ਹੈ। ਹੁਣ ਇਹਨੂੰ ਢੱਕਣ ਨੂੰ ਕਰ ਦਈਏ ਬੰਦ, ਜਦ ਤੱਕ ਨਿਊਟਰੀ ਕਰ ਲਈਏ ਰੋਸਟ।
ਚਲੋ ਠੀਕ ਹੈ।
ਇਹਨੂੰ ਲਵਾਈਏ ਦੋ ਤੋਂ ਤਿੰਨ ਸੀਟੀਆਂ। ਹੁਣ ਇਹਦੇ ਵਿੱਚ ਪਾਈਏ ਥੋੜਾ ਜਿਹਾ ਤੇਲ ਤੇ ਨਿਊਟਰੀ ਨੂੰ ਥੋੜਾ ਜਿਹਾ ਕਰ ਲਈਏ ਮਾੜਾ ਜਿਹਾ ਤੇਲ ਲਗਾ ਕੇ, ਤੇਲ ਹੋ ਜਵੇ ਤੇਲ ਸਾਰਾ ਸਾਫ਼ ਕਰੀਏ।
ਚਲੋ ਹੋ ਜਾਵੇ ਫਿਰ ਫਿਰ ਦਿਖਾਉਣੇ ਆ।
ਇੱਧਰ ਪਾਣੀ ਰੱਖਿਆ ਆ ਸਬਜ਼ੀ ਲਈ ਮੈਂ, ਤੇ ਇੱਧਰ ਨਿਊਟਰੀ ਵੀ ਰੋਸਟ ਕਰ ਲਈ ਆ, ਤੇ ਇੱਧਰ ਦੇਖੋ ਘਿਓ ਛੱਡਤਾ ਸਬਜ਼ੀ ਨੂੰ। ਆਹ ਲਓ, ਸਬਜ਼ੀ ਨੇ ਨੀ ਤੁੜਕੇ ਨੇ।
ਹੂੰ
ਹੁਣ ਇਹਦੇ ਵਿੱਚ ਪਾਵਾਂਗੇ ਰੋਸਟ ਕੀਤੀ ਹੋਈ ਨਿਊਟਰੀ। ਐਨ ਪਾਣੀ ਸਾਰੇ ਸੁੱਕ ਗਿਆ ਆ ਇਹਦਾ। ਇਦਾਂ ਬਣਾਓ, ਬਹੁਤ ਸੋਹਣੀ ਬਣਦੀ ਆ। ਹਲਕੀ ਫੁਲਕੀ ਥੱਲੇ ਲੱਗ ਹੀ ਜਾਂਦੀ ਆ। ਪਾਣੀ ਪਾਵਾਂਗੇ ਤੇ ਗਰਮ। ਇਹਨੂੰ ਸੀਟੀ ਨਹੀਂ ਲਵਾਉਣੀ ਹੈਗੀ, ਇਹਨੂੰ ਖੁੱਲੀ ਰਿੰਨਣਾ ਹੈ।
ਹੂੰ
ਹਾਂ, ਗਰਮ ਕੀਤਾ ਹੋਇਆ।
ਹੋਰ ਕੁਛ ਪਾਣਾ ਇਹਦੇ ਵਿੱਚ ਹੋਰ?
ਥੋੜ੍ਹਾ ਪਾਣੀ ਹੋਰ ਪਾਵਾਂਗੇ, ਆਲੂ ਪਾਣੇ ਆ ਹਲੇ ਮੈਂ ਇਹਦੇ ਵਿੱਚ। ਠੀਕ ਹੈ ਜੀ, ਪਾਣੀ ਹੋਰ ਪਾਣਾ ਗਰਮ ਕਰਕੇ ਥੋੜਾ ਜਿਹਾ। ਏਦਾਂ ਬਣਾ ਕੇ ਦੇਖੋ, ਨਿਊਟਰੀ ਬਹੁਤ ਸਵਾਦ ਬਣਦੀ ਹੈ। ਜੇ ਟਾਈਮ ਘੱਟ ਆ ਤੁਹਾਡੇ ਕੋਲ ਤਾਂ ਗ੍ਰਾਈਂਡ ਕਰਕੇ ਤੜਕਾ ਲਾਉਣਾ ਹੈ, ਤੁਸੀਂ ਲਾ ਸਕਦੇ ਆ, ਤੁਹਾਡੀ ਮਰਜ਼ੀ ਹੈ। ਆਲੂ ਛਿਲਦੀ ਹਾਂ ਬਾਅਦ ਚੋਂ। ਆਲੂ ਇਹਦੇ ਵਿੱਚ ਪਾਉਂਦੇ ਆ ਮਾੜਾ ਜਿਹਾ ਨਾ ਤੜਕਾ ਲੱਗ ਜਾ, ਕਿਉਂਕਿ ਆਲੂ ਤਾਂ ਉਬਲੇ ਹੀ ਹੋਏ ਆ।
ਚਲੋ ਆ ਪਾ ਦਈਏ ਪਾਣੀ ਬਸ ਵਿੱਚ ਨਾ, ਹੋਰ ਤਾਂ ਕੁਛ ਨਹੀਂ ਬਣਾਉਣਾ।
ਆਲੂ ਛਿੱਲ ਲੈਂਦੇ ਆ।
ਹੋਰ ਤਾਂ ਆਲੂ ਪਾਣੇ ਬਸ।
ਥੋੜਾ ਜਿਹਾ ਹੋ ਗਿਆ।
ਚਲੋ।
ਸੀਟੀ ਨਹੀਂ ਲਵਾਉਣੀ, ਇਹਨੂੰ ਖੁੱਲੀ ਰਿੰਨਣਾ ਹੈ ਸਬਜ਼ੀ ਨੂੰ।
ਹੂੰ
ਦੇਖਦੇ ਆ ਕਿੱਦਾਂ ਦੀ ਬਣਦੀ ਆ।
ਹਾਂ, ਉਹ ਵਧੀਆ ਬਣੂਗੀ।
ਚਲੋ ਬਸ
ਆਲੂ ਛਿੱਲੇ ਜੀ।
ਠੀਕ
ਇਹਦੇ ਵਿੱਚ ਮੈਂ ਆਲੂ ਪਾਏ ਆ।
ਠੀਕ ਆ। ਗੜਕਾ ਲੱਗ ਗਿਆ ਸੀ ਨਾ ਸਬਜ਼ੀ ਨੂੰ?
ਗੜਕਾ ਤਾਂ ਲੱਗ ਗਿਆ ਸੀਗਾ। ਕਲਰ ਕਿੱਦਾਂ ਦਾ ਲੱਗਦਾ ਸਬਜ਼ੀ ਦਾ?
ਬਹੁਤ ਸੋਹਣਾ।
ਸੋਹਣਾ ਹੈ।
ਹਾਂ, ਉਹ ਦੇਖੋ ਤੋਂ ਤਰੀ ਹੋ ਗਈ ਨਾ, ਘੇ ਛੱਡ ਦਿੱਤਾ ਆ।
ਤਰੀ ਦੇ ਉੱਤੇ ਹਾਂ ਘਿਓ ਛੱਡਿਆ ਦੇਖੋ, ਹਲੇ ਇਹਨੂੰ ਰਿੰਨਣਾ ਆ ਦੇਖੋ, ਹਲੇ ਇਹਨੂੰ ਰਿੰਨਣਾ ਤਾਂ ਮੈਂ ਆਲੂ ਪਾਏ ਆ।
ਉਹ ਦੇਖੋ, ਘਿਓ ਛੱਡ ਦਿੱਤਾ। ਹਲੇ ਹੋਰ ਇਹਨਾਂ ਨਹੀਂ ਆ। ਠੀਕ ਆ, ਠੀਕ ਆ। ਇਹਦੇ ਵਿੱਚ ਕੁਝ ਪਾਣਾ ਹੁਣ?
ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ ਬਸ ਥੋੜਾ ਜਿਹਾ।
ਠੀਕ ਆ, ਹੁਣੀ ਕੇ ਰੋਕੇ?
ਰੋਕ ਕੇ ਪਾਉਂਦੀ ਆ ਗਰਮ ਮਸਾਲਾ, ਮਾੜੀ ਜਿਹੀ ਹੋ ਜਾਵੇ, ਲਾਸਟ ਵਿੱਚ ਪਾਵਾਂਗੇ ਗਰਮ ਮਸਾਲਾ।
ਠੀਕ ਆ। ਸਬਜ਼ੀ ਦਾ ਕਲਰ ਬਹੁਤ ਸੋਹਣਾ ਆ।
ਹਾਂ ਬਣ ਜਾਵੇ।
ਚਲੋ ਬਣ ਜਵੇ ਇਹ ਤਾਂ ਫਿਰ ਮਿਲਦੇ ਆ।
ਲਓ ਜੀ, ਟਾਈਮ ਸਵਾ ਦੋ ਹੋ ਗਿਆ ਤੇ ਪਲਕ ਹੋਣਾ ਦੀ ਹੋ ਗਈ ਆ ਟ੍ਰਿਪ ਕੈਂਸਲ ਤੇ ਸਕੂਲ ਦਾ ਛੁੱਟੀ ਦਾ ਟਾਈਮ ਹੈਗਾ ਉਹੀ ਹੁਣ। ਤੇ ਹਾਂਜੀ ਚੱਲੀਏ ਜੀ, ਚਲੋ ਆਓ ਫਿਰ। ਲਓ ਜੀ ਆਏ ਅਸੀਂ ਪਲਕ ਨੂੰ ਲੈ ਕੇ, ਮਾਂ ਆਏ ਪਲਕ ਨੂੰ ਲੈ ਕੇ ਹੈ, ਆ ਜਾ ਵੀ ਚੱਲੀਏ। ਲੋ ਲਓ ਜੀ ਪੱਲੂ ਆ ਗਈ ਹੈ ਜੀ।
ਹਲ ਫੜੋ
ਕਿੱਦਾਂ ਜੀ ਪੱਲੂ ਜੀ,
ਇੱਦਾਂ ਪੁੱਤ
ਕੀ ਬਣਿਆ ਤੁਹਾਡੀ ਟ੍ਰਿਪ ਦਾ?
ਨਹੀਂ, ਮੰਡੇ ਨੂੰ ਕਰ
ਮੰਡੇ ਚੱਲ ਕੋਈ ਗੱਲ ਨਹੀਂ, ਮੰਡੇ ਨੂੰ ਸਹੀ।
ਟ੍ਰਿਪ ਕੈਂਸਲ ਹੋ ਗਈ?
ਮੰਡੇ ਨੂੰ ਕਰਤੀ ਆ। ਜੇ ਮੰਡੇ ਨੂੰ ਮੀਂਹ ਪੈ ਗਿਆ ਫਿਰ ਟਿਊਜ਼ਡੇ ਨੂੰ, ਟਿਊਜ਼ਡੇ ਨੂੰ ਫਿਰ ਨੂੰ ਵੈਨਸਡੇ ਨੂੰ।
ਅੱਛਾ ਅੱਛਾ,
ਉਧਰ ਕਲੀਅਰ ਮੌਸਮ ਸੰਡੇ ਨੂੰ ਆ, ਪਰ ਸੰਡੇ ਨੂੰ ਲੈ ਕੇ ਨਹੀਂ ਜਾਣ ਲੱਗੇ।
ਸੰਡੇ ਨੂੰ ਥੋੜ੍ਹਾ ਲੈ ਕੇ ਜਾਣਾ ਉਹਨਾਂ ਨੇ।
ਕਹਿੰਦੇ ਆਫ ਡੇ ਤੇ ਲੈ ਕੇ ਨਹੀਂ ਜਾਣਾ।
ਹਾਂ ਤੇ ਹੁਣ ਕਿੱਦਾਂ ਫਿਰ ਚੱਲੀਏ?
ਵਿਹਲੇ ਰਹੇ ਅੱਜ ਵੀ ਸਾਰੇ ਦਿਨ ਸਕੂਲੇ ਸਾਰੇ ਬੱਚੇ ਆਏ ਵੀ ਨਹੀਂ ਹੋਣੇ ਪਹਿਲਾਂ ਪੂਰੇ ਬੱਚੇ ਨਾ,
ਸਾਰਾ ਦਿਨ ਵਿਹਲੇ ਆ। ਸਾਰੇ ਹੀ ਬੱਚੇ ਵਿਹਲੇ ਨੇ। ਨਹੀਂ, ਕਈ ਤਾਂ ਕੋਲ ਕਾਲ ਕਰਵਾ ਕੇ ਚਲ ਗਏ ਸੀ ਘਰੇ, ਅਸੀਂ ਨਹੀਂ ਕਰਾਇਆ ਪਰ ਕਾਲ।
ਤੇ ਤੂੰ ਕਰ ਦਿੰਦੇ ਕਾਲ।
ਅਸੀਂ ਬੇਲੀਆਂ ਮਾਰੀਆਂ ਉੱਥੇ ਬਹਿ ਕੇ, ਚੀਜ਼ੀਆਂ ਖਾਧੀਆਂ ਜਿਹੜੇ ਲੈ ਕੇ ਗਏ।
ਬੇਲੀਆਂ ਮਾਰੀਆਂ ਉਹਨਾਂ ਨੇ, ਚੀਜ਼ੀਆਂ, ਪੈਸੇ ਲਏ,
ਇੱਕ ਪੈਕੇਟ ਜਿਹੜਾ ਸੀਗਾ, ਨਹੀਂ ਪੈਸੇ ਨਹੀਂ ਖਰਚੇ।
ਪੈਸੇ ਨਹੀਂ ਖਰਚੇ। ਚਲੋ
ਹਮ, ਇਹ ਵੀਹ ਰੁਪਏ ਦੀ ਕੋਕ ਲਿੱਤੀ, ਮੇਰੀ ਕੋਕ ਘਰੇ ਰਹਿ ਗਈ ਸੀ।
ਆਹੋ,
ਪਾਸਤਾ ਖਾਦਾ? ਹਾਏ ਹਾਏ, ਕਿੱਦਾਂ ਲੱਗਾ ਵੇ?
ਹਾਂ, ਖਾਧਾ ਤਾਂ ਸਾਰਾ ਖਾ।
ਕਿੱਦਾਂ ਦਾ ਲੱਗਾ?
ਬਹੁਤ ਘੈਂਟ ਸੀ।
ਚਲੋ ਠੀਕ ਹੈ ਜੀ, ਪਹੁੰਚੀਏ ਘਰ ਹੁਣ।
ਹੂੰ ਸੌ ਰੁਪਏ ਪੂਰੇ ਨਹੀਂ ਖਰਚੇ ਮੈਂ।
ਲਓ ਜੀ ਘਰ ਪਹੁੰਚ ਕੇ ਮਿਲਦੇ ਆ ਜੀ ਹੁਣ।
ਚਲੋ
ਓਕੇ ਜੀ ਓਕੇ। ਲਓ ਜੀ ਟਾਈਮ ਸਵਾ ਤਿੰਨ ਹੋਣ ਵਾਲੇ ਆ ਤੇ ਤਿੰਨ ਵੱਜਣ ਵਾਲੇ, ਸੌਰੀ ਸੌਰੀ ਸੌਰੀ। ਤੇ ਆਪਾਂ ਆ ਗਏ ਆ ਜੀ ਪਲਕ ਨੂੰ ਲੈ ਕੇ ਘਰ। ਟੂਰ ਹੋ ਗਿਆ ਕੈਂਸਲ, ਪੋਸਟਪੋਨ ਹਨਾ, ਪੋਸਟਪੋਨ ਹੋ ਗਿਆ ਨਾ।
ਪੋਸਟ ਹੋਇਆ ਭਰਾਵਾ ਏਦਾਂ ਨਾ।
ਤੇ ਨਹੀਂ ਨਹੀਂ ਪੋਸਟਪੋਨ ਹੀ ਹੋਇਆ ਨਾ ਮੰਡੇ।
ਮੰਡੇ ਆ ਦੋ ਤਿੰਨ ਛੁੱਟੀਆਂ ਇੰਜੋਏ ਕਰੋ।
ਹੋਰ ਦੋ ਦਿਨ ਛੁੱਟੀਆਂ ਆਪਣਾ ਇੰਜੋਏ ਕਰੋ, ਮੰਡੇ ਨੂੰ ਜਾਇਓ ਦੁਬਾਰਾ ਫਿਰ। ਹੋਰ ਹੋਰ ਚਲੋ ਬਣੇ ਰਹੀਓ ਜੀ ਬਲੌਗ ਨਾਲ, ਖਾਂਦੇ ਆ ਰੋਟੀ ਪਾਣੀ ਤੇ ਮਿਲਦੇ ਆ ਜੀ ਫਿਰ ਤੁਹਾਨੂੰ। ਇੱਧਰ ਸਾਰਾ ਸਮਾਨ ਰੱਖ ਕੇ ਬੈਠੇ ਸੀਗੇ ਸਾਰੇ ਜਣੇ।
ਭੁੱਖ ਬੜੀ ਲੱਗੀ ਆ ਮੰਮੀ ਨੂੰ ਮੈਂ ਦੇ ਦਿੱਤੀ, ਮੈਂ ਕਿਹਾ ਮੰਮੀ ਤੁਸੀਂ ਤਾਂ ਸਵੇਰੇ ਵੀ ਨਹੀਂ ਖਾਧੀ, ਹੁਣ ਤੁਸੀਂ ਖਾਓ।
ਉਹੀ ਮੈਨੂੰ ਮਾੜਾ ਜਿਹਾ ਮੈਨੂੰ ਮਾੜਾ ਜਿਹਾ ਕੰਮ ਪੈ ਗਿਆ, ਜਾਣਾ ਪਿਆ, ਇਸ ਕਰਕੇ ਮੈਂ ਕਿਹਾ ਸਾਰੇ ਸਮਾਨ ਸਮੂਨ ਸਾਰਾ ਰੱਖ ਕੇ ਬੈਠੇ ਸੀਗੇ।
ਦੇਖਦੇ ਆ, ਸਬਰ ਨਹੀਂ ਹੋ ਰਿਹਾ।
ਤੇ ਹਾਂ ਚਲੋ ਖਾਓ ਫਿਰ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਦੁਪਹਿਰ ਦਾ। ਉਹ ਤਾਂ ਉੱਧਰ ਖਾਣ ਲੱਗੀ ਪਾਸਤਾ ਨਾ।
ਹਾਂ ਉਹ ਕਹਿੰਦੀ ਮੈਂ ਰੋਟੀ ਖਾਣੀ ਨਹੀਂ, ਉਹਨੇ ਨਿਊਟਰੀ ਲਈ ਮੰਮੀ ਨੇ ਇੱਕ ਫੁਲਕਾ।
ਹਾਂ ਚਲੋ ਬਣੇ ਰਹੀਓ ਜੀ ਬਲੌਗ ਨਾਲ। ਚਲੋ ਠੀਕ ਠੀਕ।
ਇੱਧਰ ਟਾਈਮ ਅੱਠ ਵੱਜ ਗਏ ਆ ਤੇ ਇੱਧਰ ਹੋ ਰਹੀ ਆ ਰਾਤ ਦੇ ਖਾਣੇ ਦੀ ਤਿਆਰੀ।
ਆਪਾਂ ਸੂਟ ਕਰ ਲਿਆ ਪੂਰਾ। ਹੋਰ ਕੀ ਹੋਰ ਕੀ ਸੂਟ ਪੂਰਾ ਕਰ ਦਿੱਤਾ, ਇੱਕ ਸਵੇਰੇ ਸੀਵਾਂਗੇ।
ਸੂਟ ਕਰ ਲਿਆ ਪੂਰਾ?
ਹੁਣ ਪਕਾਉਂਦੇ ਆ ਰੋਟੀ ਮੱਕੀ ਦੀ। ਇਹਦੇ ਵਿੱਚ ਪਾਈ ਆ ਮੂਲੀ, ਧਨੀਆ ਤੇ ਮਿਰਚ, ਬਾਕੀ ਨਮਕ ਨਮਕ ਪਾਉਂਦੇ ਆ ਹੁਣ ਸਾਰਾ ਕੁਝ, ਨਮਕ ਤੇ ਮਸਾਲਾ।
ਓਕੇ
ਠੀਕ ਆ, ਥੋੜਾ ਤਾਂ ਨਮਕ ਪਾਈਏ ਇਹਦੇ ਵਿੱਚ, ਨਮਕ ਹੈ ਨਹੀਂ।
ਓਕੇ।
ਅੱਜ ਕੱਲ੍ਹ ਨਾ ਬਰਸਾਤਾਂ ਨੂੰ ਜੰਮਦਾ ਹੀ ਬੜਾ ਆ ਨਮਕ।
ਹੂੰ ਆ ਜ਼ਿਆਦਾ ਜੰਮਦਾ ਪਿੰਕ ਨਾ,
ਇਹ ਦੂਸਰਾ ਆ ਨਾ ਪਾਕਿਸਤਾਨੀ,
ਇਹ ਜ਼ਿਆਦਾ ਜੰਮਦਾ ਪਾਕਿਸਤਾਨੀ।
ਪਾਕਿਸਤਾਨੀ ਲੂਣ। ਓਏ ਹੋਏ,
ਲੋ ਜੀ, ਪਾਕਿਸਤਾਨੀ ਲੂਣ ਨੂੰ ਅਸੀਂ ਉੱਪਰ ਰੱਖ ਦਿੱਤਾ।
ਹੋਰ ਕੀ। ਘਿਓ ਰੱਖਿਆ ਗਰਮ, ਮੈਂ ਹੁਣ ਪਾਵਾਂ ਇਹ 'ਚ ਮਸਾਲਾ। ਮਿਰਚਾਂ ਤਿੰਨ ਪਾਈਆਂ ਆ ਹਰੀਆਂ, ਬਹੁਤ ਹੋ ਗਈਆਂ
ਬਹੁਤ ਆ ਮਿਰਚਾਂ ਕੌੜੀਆਂ ਆ ਇਹ, ਬਹੁਤ ਆ
ਹੈਂ। ਤੂੰ ਤਾਂ ਪਾਈਆਂ ਵੀ ਤਾਂ ਭੈਣਾਂ ਭੈਣ ਦੀ ਸੀਗੀਆਂ,
ਯਾਰ। ਉਹ ਮਿਰਚਾਂ ਹੋਰ ਸੀਗੀਆਂ, ਇਹ ਮਿਰਚਾਂ ਹੋਰ।
ਮੈਂ ਦੇ ਨਾਲ ਪਾਈਆਂ।
ਇਹ ਪਤਾ ਕੀ ਹੋਇਆ, ਤੁਸੀਂ ਜਿਹੜੀਆਂ ਮਿਰਚਾਂ ਲੈ ਕੇ ਆਏ ਬਾਜ਼ਾਰੋਂ, ਉਹ ਵਾਲੀਆਂ ਟੋਕਰੀ 'ਚ ਰੱਖ ਦਿੱਤੀਆਂ। ਇੱਕ ਤੁਸੀਂ ਵੱਖਰੇ ਲਿਫਾਫੇ 'ਚ ਸੀ ਨਾ ਜਿਹੜੀਆਂ ਥੋੜੀਆਂ ਜੀਆਂ, ਉਹ ਮਿਰਚਾਂ ਉਹ 'ਚ ਪਾ ਲਈਆਂ, ਸਬਜ਼ੀ 'ਚ ਪਾ ਲਈਆਂ, ਠੀਕ ਆ।
ਹੂੰ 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 ਹੂੰ।
ਉਸ ਤੋਂ ਬਾਅਦ ਫਿਰ ਮਿਰਚ ਆਈਆਂ, ਉਹ ਜਿਹੜੀਆਂ ਸਹੀ ਸੀ ਮਿਰਚਾਂ ਸੀ ਇਕੱਠੀਆਂ ਹੋ ਗਈਆਂ, ਜਿਹੜੀ ਜ਼ਿਆਦਾ ਕੌੜੀਆਂ ਸੀ ਸਾਰੇ ਬੈਂਗਣਾਂ 'ਚ ਪੈ ਗਈਆਂ।
ਦੇਖੋ ਜੀ, ਹਲੇ ਸਾਡੇ ਨਾ ਆਲੂ ਬੈਂਗਣਾਂ ਦੀ ਸਬਜ਼ੀ ਪਈ ਆ, ਠੀਕ ਆ।
ਹੂੰ
ਇੱਕ ਸਾਡੇ ਸ਼ਿਮਲਾ ਮਿਰਚ ਪਨੀਰ ਦੀ ਸਬਜ਼ੀ ਪਈ ਆ, ਦੂਜੀ ਦੁਪਹਿਰੇ ਮੈਂ ਨਿਊਟਰੀ ਬਣਾਈ ਉਹ ਪਈ ਆ, ਤੇ ਹੁਣ ਦਿਲ ਕਰਦਾ ਸੀ ਮੂਲੀ ਪਈ ਸੀ, ਮੈਂ ਕਿਹਾ ਚੱਲ ਮੂਲੀ ਵਾਲੀ ਰੋਟੀ ਬਣਾ ਲੈ।
ਹਾਂ, ਆਲੂ ਪਨੀਰ ਦੀ ਸਬਜ਼ੀ ਵੀ ਪਈ ਹੋਣੀ ਆ ਹਲੇ, ਉਹ ਵੀ ਪਈ ਆ।
ਓਹੋ ਯਾਰ, ਮੈਂ ਕਿਹਾ ਚੱਲ ਮੂਲੀ ਵਾਲੀ ਮੱਕੀ ਦੀ ਰੋਟੀ ਬਣਾਉਂਦੇ ਆ, ਦਿਲ ਕਰਦਾ ਸੀ ਖਾਣ ਨੂੰ। ਮੂਲੀਆਂ ਲਿਆ ਕੇ ਰੱਖੀਆਂ ਹੋਈਆਂ, ਮੈਂ ਕਿਹਾ ਖਰਾਬ ਵੀ ਤਾਂ ਹੋਣੀਆਂ, ਥੋੜੇ ਧਨੀਆ ਪਿਆ ਸੀਗਾ।
ਹੂੰ
ਮੈਂ ਕਿਹਾ ਚੱਲ ਮੱਕੀ ਦੀ ਰੋਟੀ ਬਣਾ ਲੈਂਦੇ ਆ, ਜਿਹੜੀ ਇੱਕ ਇੱਕ ਦੋ ਦੋ ਖਾਣੀਆਂ ਆ।
ਹਾਂਜੀ, ਤੇ ਇੱਧਰ ਲੱਗਿਆ ਲਾਉਣ, ਤੇ ਮੈਂ ਐਗਜ਼ੌਸਟ ਚਲਾਇਆ ਵਾ ਪਹਿਲਾਂ ਹੀ ਹਨਾ।
ਹਾਂ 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 ਹਾਂ।
ਤੇ ਅੰਦਰ ਵੀ ਦਿਖਾ ਦਈਏ ਸਾਰੇ ਕੀ ਕਰਦੇ ਆ। ਤੇ ਇੱਧਰ ਦਾਦੀ ਬੈਠੇ ਤਰਪਾਈ ਕਰਦੇ ਪਏ ਆ, ਤੇ ਇੱਧਰ ਮਾਸੜ ਜੀ ਵੀ ਆ ਗਏ ਆ ਸ਼ਾਪ ਤੋਂ।
ਓ ਹੁਣ ਬਣਾਉਂਦੇ ਆ ਰੋਟੀ ਤੇ ਖਾਂਦੇ ਆ।
ਠੀਕ ਹੈ, ਬਣਦੀ ਪਈ ਆ। ਮਾਸੜ ਜੀ ਕਹਿੰਦੇ ਹੁਣ ਬਣਾਉਂਦੇ ਆ ਰੋਟੀ ਤੇ ਖਾਂਦੇ ਆ। ਮੈਂ ਕਿਹਾ ਰੋਟੀ ਬਣਦੀ ਪਈ ਆ।
ਹਾਂ, ਕੀ ਕਹਿੰਦੇ?
ਕਹਿੰਦੇ ਰੋਟੀ ਬਣਾਉਂਦੇ ਆ ਤੇ ਫੇਰ ਖਾਂਦੇ ਆ। ਮੈਂ ਕਿਹਾ ਰੋਟੀ ਬਣਦੀ ਪਈ। ਚਲੋ ਮੈਂ ਲਾਇਆ ਮੈਂ ਉੱਪਰ।
ਆ ਜਾਓ ਜੀ, ਜਿਹਨੇ ਮੱਕੀ ਦੀ ਰੋਟੀ ਖਾਣੀ ਆ ਮੂਲੀ ਵਾਲੀ ਖਾ ਸਕਦਾ ਆ ਕੇ ਦਹੀਂ ਦੇ ਨਾਲ, ਮੱਖਣ ਦੇ ਨਾਲ, ਦੋਨਾਂ ਖਾਣੀ ਆ ਖਾਓ।
ਹਾਂ ਲਓ ਜੀ, ਇੱਧਰ ਹੋਰ ਕੀ। ਤੇ ਮੈਂ ਉੱਪਰ ਐਗਜ਼ੌਸਟ ਲਾ ਕੇ ਆਨੀ, ਠੀਕ ਆ।
ਹਾਂ ਹਾਂ, ਲਾ ਕੇ ਆਵੇ ਫਟਾਫਟ।
ਓਕੇ ਓਕੇ।
ਹੋਰ
ਲਓ ਜੀ, ਇੱਧਰ ਚੈੱਕ ਕਰ ਸਕਦੇ ਤੁਸੀਂ, ਰੋਟੀ ਬਣ ਗਈ ਆ।
ਲਓ।
ਤੇ ਮਾਸੀ ਨੇ ਰੱਖਿਆ ਦੋ ਤਵੇ,
ਹੋਰ ਕੀ,
ਕਿਉਂਕਿ ਮਾਸੀ ਸਾਡੇ ਹੈਗੇ ਆ super fast,
super fast ਦੀ ਲੱਗਦੀ, ਬਹੁਤ ਸੁਪਰ ਫਾਸਟ ਹੈ ਨਾ।
ਸੁਪਰ ਫਾਸਟ, ਸੁਪਰ ਫਾਸਟ ਹੀ ਦੋ ਦੋ ਤਵੇ ਸਮਾਨਦੇ ਪਏ।
ਮੈਂ ਤਾਂ ਘੱਟ ਕਰਕੇ ਪਕਾਇਆ ਕਰੋ, ਰੋਟੀ ਸੜਦੀ ਬਹੁਤ ਆ। ਅਰੇ ਮਾੜੀ ਸੜ ਗਈ ਆ, ਇੱਧਰ ਸੜ ਗਈ ਆ।
ਹਾਂ, ਕੋਈ ਗੱਲ ਨਹੀਂ। ਇਹਨੂੰ ਇਸ
ਆ ਜਿਹੜੀ ਆ ਜਿਹੜੀ ਆ ਜਿਹੜੀ ਸੜੀ ਰੋਟੀ ਬਲੌਗਰ ਇਹਨੂੰ ਰੜੀ ਹੋਈ ਕਹਿੰਦੇ ਆ,
ਇਹ ਬਲੌਗਰ ਨੂੰ ਰੜੀ ਹੋਈ ਕਹਿੰਦੇ, ਮੈਂ ਵੀ ਉਹੀ ਕਹਿਣ ਲੱਗੀ ਸੀ।
ਕਹਿੰਦੇ ਰੜੀ ਹੋਈ, ਪਰ ਉਹਨਾਂ ਨੂੰ ਕਮੈਂਟ ਕਰ ਦਿੰਦੇ।
ਇਹ ਸੜੀ ਨਹੀਂ ਹੈਗੀ ਇਹ। ਇਹ ਮਾਸੀ ਸੜੀ ਨਹੀਂ ਹੋਈ ਭੈਣ ਜੀ, ਇਹ ਰੜੀ ਹੋਈ ਆ, ਸਮਝੇ?
ਲਓ ਜੀ, ਇੱਧਰ ਆ ਗਈ ਹੈ ਜੀ ਸਾਡੀ ਮੱਕੀ ਦੀ ਰੋਟੀ, ਚਾਹ, ਹਾਂਜੀ ਦਹੀਂ ਨਾਲ।
ਬਹੁਤ ਸਵਾਦ ਆ।
ਲਓ ਜੀ, ਇੱਧਰ ਦਹੀਂ ਦੇ ਨਾਲ। ਤੇ ਹਾਂਜੀ ਮਾਤਾ ਜੀ, ਕੈਸੀ ਲੱਗੀ?
ਮੰਮੀ ਨੂੰ ਪੁੱਛੋ। ਧੂੰਆਂ ਬਹੁਤ ਹੋਇਆ, ਪੱਖਾ ਬੰਦ ਹੋ ਗਿਆ ਹੁਣ,
ਧੂੰਆਂ ਬਹੁਤ ਹੋਇਆ ਆ ਕਿਉਂਕਿ ਬੱਤੀ ਚਲ ਗਈ ਆ, ਬਾਹਰਲਾ ਐਡਜਸਟ ਫੈਨ ਚੱਲਿਆ ਨਹੀਂ, ਇਸ ਕਰਕੇ ਧੂੰਆਂ ਸਾਰਾ ਅੰਦਰ ਅੰਦਰ ਹੀ ਆ ਗਿਆ ਆ।
ਵੀ ਬੰਦ ਹੋ ਗਿਆ,
ਤੇ ਹੋਰ ਹੌਲੀ ਹੌਲੀ ਨਿਕਲਣ ਨਾਲ।
ਹੌਲੀ ਹੌਲੀ ਨਿਕਲੂਗਾ ਇਹ।
ਚਲੋ ਬਣੇ ਰਹੀਓ ਜੀ ਬਲੌਗ ਨਾਲ, ਖਾਂਦੇ ਆ ਰੋਟੀ ਤੇ ਫਿਰ ਕਰਦੇ ਆ ਜੀ ਬਲੌਗ the and. Time ਹੋ ਗਿਆ ਜੀ ਅੱਠ ਵੱਜ ਕੇ ਬੱਤੀ ਮਿੰਟ ਤੇ ਰੋਟੀ ਪਾਣੀ ਖਾ ਕੇ ਹੋ ਗਏ ਆਪਾਂ ਸਾਰੇ ਜਾਣੇ ਅੱਜ ਬਹੁਤ ਜਲਦੀ ਵਿਹਲੇ।
ਹੋਰ ਕੀ, ਬੱਤੀ ਗਈ ਹੋਈ ਸੀ, ਹੁਣ ਆਈ ਹੈ ਲਾਈਟ।
ਹਾਂ, ਆ ਗਈ ਲਾਈਟ?
ਹੋਰ ਆ ਗਈ ਹਨੇਰੀ ਆ।
ਤੇ ਚਲੋ ਫਿਰ ਕਰੋ ਬਲੌਗ the and ਤੁਸੀਂ।
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਤੇ ਚਲੋ ਜੀ, ਮਿਲਦੇ ਆ ਫਿਰ ਕੱਲ ਇੱਕ ਨਵੇਂ ਬਲੌਗ 'ਚ।
ਧੂਆਂ ਧੂਆਂ ਜਿਹਾ ਹੋਇਆ ਹੋਇਆ।
ਟਾਈਮ ਕਿੰਨਾ ਹੋਇਆ ਹੈ?
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.